ਦਿੱਕਤਾਂ ਤੇ ਪ੍ਰੋਬਲਮਸ ਹੈਗੀਆਂ ਪਾਰਟੀ ਦੇ ਅੰਦਰ ਜਾਂ ਸੰਗਠਨ ਦੇ ਅੰਦਰ, ਉਹਨਾਂ ਤੋਂ ਉਹਨਾਂ ਨੂੰ ਜਾਣੂ ਕਰਾਇਆ ਜਾਵੇ। ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ, ਸੁਝਾਅ ਦਿੱਤੇ, ਰਾਏ ਦਿੱਤੀ, ਮਸ਼ਵਰੇ ਦਿੱਤੇ। ਆਉਣ ਵਾਲੇ ਸਮੇਂ 'ਚ ਪਾਰਟੀ ਇਹਦੇ ਤੇ ਪੁਖਤਾ ਸੋਚ ਸਮਝ ਕੇ ਫੈਸਲੇ ਲੈ ਕੇ ਕੰਮ ਕਰੇ। ਇਸ ਕਰਕੇ ਅੱਜ ਅਸੀਂ ਇੱਥੇ ਆਏ ਹਾਂ, ਕੱਲ੍ਹ ਨੂੰ ਲੁਧਿਆਣੇ ਜਾਣਾ ਹੈ। ਇਹ ਨਿਰੰਤਰ ਲੋਕ ਸਭਾ ਵਾਈਜ਼ ਐਕਸਟੈਂਡਡ ਮੀਟਿੰਗ ਦਾ ਜਿਹੜਾ ਸਿਲਸਿਲਾ ਹੈਗਾ, ਉਹ ਜਾਰੀ ਹੈਗਾ। ਔਰ 11 ਤਰੀਕ ਨੂੰ ਖੜਗੇ ਸਾਹਿਬ ਪੰਜਾਬ ਦੇ ਸਾਰੇ ਜਿੰਨੇ ਵੀ ਵਰਕਰ ਸਾਥੀ ਨੇ ਕਾਂਗਰਸ ਪਾਰਟੀ ਦੇ, ਜਿਨ੍ਹਾਂ ਕੋਲੇ ਅਹੁਦੇ ਨੇ, ਮੰਡਲ ਪ੍ਰਧਾਨ ਨੇ, ਮੰਡਲ ਕਮੇਟੀਆਂ ਦੇ ਪ੍ਰਧਾਨ ਨੇ, BLA ਨੇ, ਕਮੇਟੀਆਂ ਨੇ, ਬਲਾਕ ਪ੍ਰਧਾਨ ਤੇ ਉਹਨਾਂ ਦੀ ਕਮੇਟੀਆਂ, ਉਹਨਾਂ ਨਾਲ ਚਰਚਾ ਤੇ ਕਨਵੈਨਸ਼ਨ ਕਰਨਗੇ, ਮੀਟਿੰਗ ਕਰਨਗੇ ਸਮਰਾਲਾ ਵਿਖੇ।
ਦਵਿੰਦਰ ਯਾਦਵ ਜੀ ਆ ਗਏ।
ਅੱਛਾ ਸਰ, ਜਿਹੜਾ ਅੱਜ ਹੰਗਾਮਾ ਹੋਇਆ, ਉਹਦੇ ਬੜੇ ਚਰਚੇ ਹੋਣੇ ਕਿ ਟਿਕਟ ਨੂੰ ਲੈ ਕੇ ਹੰਗਾਮਾ ਹੋ ਗਿਆ, ਕੋਈ ਕਹਿੰਦਾ ਹਿੰਦੂ ਸਿੱਖ, ਉਹ ਕੀ ਹੈ ਸਾਰਾ ਮਸਲਾ?
ਦੇਖੋ ਯਾਰ, ਕਿਸੇ ਦਾ ਹੰਗਾਮਾ ਕਿਸੇ ਲੀਡਰ ਨੇ ਨਹੀਂ ਕੀਤਾ। ਮੇਰੀ ਤੁਹਾਨੂੰ ਬੇਨਤੀ ਹੈ ਕਿ 700-800 ਜਿਹੜੇ ਸਾਡੇ ਵਰਕਰ ਸਾਥੀ ਆਏ ਹੈ, ਕੋਈ ਇੱਕ ਵਿਅਕਤੀ ਆਪਦੀ ਇੱਛਾ ਪ੍ਰਗਟ ਕਰ ਗਿਆ, ਉਹਦੇ 'ਚ ਕਿਸੇ ਨੂੰ ਕੀ ਹਰਜ ਹੈ? ਔਰ ਕੋਈ ਵਿਅਕਤੀ ਨੂੰ ਵੀ ਅਧਿਕਾਰ ਹੈ ਉਹ ਆਪਣੀ ਇੱਛਾ ਪ੍ਰਗਟ ਕਰਨ ਦਾ। ਉਹਨਾਂ ਨੇ ਆਪਦੇ ਮਨ ਦੇ ਭਾਵ ਦੱਸਤੇ, ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪ੍ਰਕਾਰ ਦਾ ਕੋਈ ਹੰਗਾਮਾ ਹੈ। ਹਾਂ, ਕਈ ਵਾਰੀ ਇੱਕ ਦੂਜਾ ਬੰਦਾ ਬੋਲਦਿਆਂ ਨੂੰ ਸੁਣ ਕੇ ਉਤੇਜਨਾ ਚ ਆ ਜਾਂਦਾ ਹੈ। ਮੈਨੂੰ ਲੱਗਦਾ ਨਹੀਂ ਕਿਸੇ ਪ੍ਰਕਾਰ ਦੀ ਕੋਈ ਲੜਾਈ ਹੋਈ ਹੈ ਤਾਂ ਦੱਸੋ।
ਅੱਛਾ ਸਰ, ਨਵਜੋਤ ਸਿੰਘ ਸਿੱਧੂ ਦਾ ਕੋਈ ਨਾਮ ਨਹੀਂ ਆਇਆ, ਨਵਜੋਤ ਸਿੰਘ ਸਿੱਧੂ ਦਾ।
ਉਹ ਨਹੀਂ ਦਿਖੇ, ਬਾਕੀ ਸਾਰੇ ਚਿਹਰੇ।
ਦੇਖੋ, ਸਰਦਾਰ ਨਵਜੋਤ ਸਿੰਘ ਸਿੱਧੂ ਸਾਡੀ ਲੋਕ ਸਭਾ ਦੀ ਮੀਟਿੰਗ ਹੈ।